ਇਹਨਾਂ ਕੋਲ ਡਾਕੂਮੈਂਟਸ ਕੱਢੋ, ਅਸੀਂ ਕਹਿੰਦੇ ਇਹਨਾਂ ਨੂੰ ਪੁੱਛੋ, ਸਾਰੀ ਮਾਰਕੀਟ ਤੇ ਇਹਨਾਂ ਨੇ ਧੱਕੇ ਨਾਲ ਸ਼ਟਰ ਭੰਨ ਤੇ ਮੇਰੇ ਅੰਦਰੋਂ ਭੰਨਤੀ ਦੁਕਾਨ।
ਕਿਹਨੇ ਲਾਉਣੇ ਆ ਕਾਂਗਰਸ ਦੇ ਖਿਲਾਫ? ਉਹ ਬਾਈ ਸਾਨੂੰ ਯਾਰ ਇਹ ਕੀ ਤਰੀਕਾ ਹੋਇਆ ਯਾਰ? ਮੈਂ ਗੁੰਡਾਗਰਦੀ ਨਹੀਂ ਹੋਣ ਲੱਗਾ, ਮੇਰੀ ਜਾਨ ਜਾਵੇ। ਸਾਨੂੰ ਕੋਈ ਮਤਲਬ ਨਹੀਂ ਕਿਸੇ ਨਾਲ। ਗੁੰਡਾਗਰਦੀ ਨਹੀਂ ਚੱਲਣੀ ਇੱਥੇ। ਅਸੀਂ ਕੁਝ ਵੀ ਨਹੀਂ ਕੀਤਾ, ਉਹ ਮਾੜਾ ਚੰਗਾ ਬੋਲਣ ਡਿਆ। ਹਾਂ, ਬਾਕੀ ਇਹ ਹੈ ਨਾ, ਧੱਕੇ ਨਹੀਂ ਮੈਂ ਮੈਂ ਸਕਦੀ ਹਾਂ, ਹੱਥ ਹੱਥ ਨਾ ਲਾਓ। ਕੋਈ ਗੱਲ ਸੁਖਵਿੰਦਰ ਸਿੰਘ ਠੀਕ ਹੈ, ਨਹੀਂ ਡੀਐਸਪੀ ਸਾਹਿਬ ਸਾਹਮਣੇ ਖਲੋਤੇ ਨੇ ਮੇਰੇ।
ਇਹ ਕਾਫੀ ਸਮੇਂ ਤੋਂ, ਲਗਭਗ ਚਾਲੀ ਸਾਲ ਤੋਂ ਇਹ ਦੁਕਾਨਾਂ ਜਿਹੜੀਆਂ ਇਹ ਗੁਰਦੁਆਰਾ ਗਾਂਧਾ ਸਾਹਿਬ barnala ਦੇ ਨਾਂ ਤੇ ਆ ਅਤੇ ਉਹਦੇ ਕਿਰਾਏਨਾਮੇ ਜਿਹੜੀ ਇਹ ਦੁਕਾਨਦਾਰਾਂ ਨੇ ਲਿਖੇ ਆ ਤੇ ਇੱਕ ਇਹ ਅਸੀਂ ਗੁਰਦੁਆਰਾ ਗਾਂਧਾ ਸਾਹਿਬ ਨੇ ਹੀ ਇਹਨਾਂ ਸਾਰੇ ਕ- ਦੁਕਾਨਦਾਰਾਂ ਨੂੰ ਕਿਰਾਏ ਤੇ ਦਿੱਤੀਆਂ। ਇੱਥੇ ਇੱਕ ਸਾਧ ਪਿਆਰਾ ਸਿੰਘ ਦੋ ਤਿੰਨ ਮਹੀਨੇ ਹੋ ਗਏ ਆ, ਉਹ ਉੱਠ ਕੇ ਇਹਨਾਂ ਦੁਕਾਨਦਾਰਾਂ ਨੂੰ, ਕੁਛ ਕੁ ਨੰਬਰਦਾਰ ਇੱਥੇ ਬਣੇ ਨੇ ਦੁਕਾਨਾਂ ਵਾਲੇ, ਦੋ ਚਾਰ ਬੰਦੇ ਇਹਨੇ ਜ਼ਿਆਦੇ ਨਹੀਂ ਹੈ, ਉਹ ਬਾਬੇ ਪਿਆਰੇ ਨਾਲ ਰਲ ਕੇ ਤੇ ਉਹ ਕਹਿੰਦੇ ਆ ਵੀ ਕਿਰਾਇਆ ਸਾਨੂੰ ਦਿਓ। ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਬਾਬੇ ਪਿਆਰੇ ਦਾ, ਨਾ ਬਾਬੇ ਪਿਆਰੇ ਕੋਲ ਕੋਈ ਕਿਰਾਏਨਾਮਾ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਦੁਕਾਨਾਂ ਧੰਨ ਗੁਰੂ ਰਾਮਦਾਸ ਦੀਆਂ ਦੁਕਾਨਾਂ ਹੈ। ਮੇਰੀ barnala ਸ਼ਹਿਰ ਦੇ ਸਾਰੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਧੰਨ ਗੁਰੂ ਰਾਮਦਾਸ ਦੀਆਂ ਦੁਕਾਨਾਂ ਹੈ, ਇਹਨਾਂ ਨੂੰ ਹੀ ਕਿਰਾਇਆ ਦਿੱਤਾ ਜਾਵੇ, ਸੰਸਥਾ ਦੀ ਮਦਦ ਕੀਤੀ ਜਾਵੇ। ਜਿਹੜਾ ਕਿਰਾਏਦਾਰ ਸਾਨੂੰ ਕਿਰਾਇਆ ਦੇਊਗਾ, ਉਹ ਭਾਵੇਂ ਸ- ਆਪਣੇ ਦਾਦੇ ਪੜਦਾਦਿਆਂ ਤੱਕ ਵੀ ਬੈਠਾ ਰਵੇ, ਉਹਨੂੰ ਅਸੀਂ ਕੁਝ ਵੀ ਕੁਝ ਵੀ ਨਹੀਂ ਕਹਿੰਦੇ। ਕਿਰਾਇਆ ਦੇਈ ਜਾਵੇ, ਆਪਣੀ ਦੁਕਾਨ ਤੇ ਬੈਠਾ ਰਵੇ।
ਜੇ ਕਿਰਾਇਆ ਨਹੀਂ ਦਿੱਤਾ, ਅਗਲਾ ਸੰਘਰਸ਼ ਕੀ ਹੋਵੇਗਾ?
ਜਿਹੜਾ ਕਿਰਾਇਆ ਨਹੀਂ ਦਿੰਦਾ, ਉਹਦੀ ਦੁਕਾਨ ਨੂੰ ਤਾਲਾ ਮਾਰਾਂਗੇ। ਕੁਝ ਤਾਲੇ ਮਾਰਤੇ ਆ, ਕੋਈ ਗਾਂਹ ਵੀ ਮਾਰਾਂਗੇ। ਹਾਂ, ਪ੍ਰਸ਼ਾਸਨ ਤੇ ਚਲੋ ਸਾਡਾ ਸਾਥ ਦੇ ਰਿਹਾ ਹੈ। ਜੇ ਪ੍ਰਸ਼ਾਸਨ ਵੀ ਸਾਥ ਨਾ ਦਊ ਤਾਂ ਸਾਨੂੰ ਕੋਈ ਉਹਦੀ ਪ੍ਰੋਬਲਮ ਨਹੀਂ ਗੀ। ਅਸੀਂ ਆਪਣੇ ਤੌਰ ਤੇ ਕੰਮ ਕਰਨਾ ਜਾਣਦੇ ਹਾਂ, ਕਿੱਦਾਂ ਕਰਨਾ ਸਾਨੂੰ ਪਤਾ ਹੈ। ਜਾਇਦਾਦ ਸਾਡੀ ਹੈ, ਅਸੀਂ ਉਹਦੇ ਮੁਲਾਜ਼ਮ ਹਾਂ, ਅਸੀਂ ਉਹਦੀ ਜਾਇਦਾਦ ਨੂੰ ਸਾਂਭਣਾ ਸਾਡਾ ਫਰਜ਼ ਹੈ। ਇਸ ਕਰਕੇ ਅ, ਅੱਜ ਅਸੀਂ ਇੱਥੇ ਦੁਕਾਨਾਂ ਤੇ ਤਾਲੇ ਮਾਰੇ ਆ। ਇਹ ਗੁਰਦੁਆਰਾ ਗਾਂਧਾ ਸਾਹਿਬ ਦੀਆਂ ਦੁਕਾਨਾਂ ਆ। ਪਲੀਜ਼ ਉਹਨਾਂ ਨੂੰ ਬੇਨਤੀ ਹੈ, ਜਿਨ੍ਹਾਂ ਨੂੰ ਦੁਕਾਨਾਂ ਮਾਰੀਆਂ ਮਾ- ਤਾਲੇ ਮਾਰੇ, ਉਹਨਾਂ ਨੂੰ ਸਾਡੀ ਕੋਈ ਦੁਸ਼ਮਣੀ ਨਹੀਂ। ਉਹ ਅੱਜ ਹੀ ਆ ਕੇ ਸਾਨੂੰ ਕਿਰਾਇਆ ਦੇ ਦੇਣ ਤੇ ਚਾਬੀਆਂ ਸਾਡੇ ਤੋਂ ਲੈ ਆਉਣ। ਸਾਡਾ ਉਹਨਾਂ ਨਾਲ ਕੋਈ ਵੈਰ ਨਹੀਂ। ਆਪਣਾ ਬਿਜ਼ਨਸ ਕਰਨ, ਤਗੜੇ ਹੋ ਗਏ, ਪਰ ਕਿਰਾਇਆ ਜਿਹੜਾ ਉਹ ਅੱਜ ਦੀ ਡੇਟ ਦੇ ਵਿੱਚ ਜਾਂ ਕੱਲ੍ਹ ਤੱਕ ਉਹ ਸਾਨੂੰ ਕਿਰਾਇਆ ਪਹੁੰਚਾ ਦੇਣ ਤੇ ਅਸੀਂ ਜ- ਜਿਹੜੀਆਂ ਚਾਬੀਆਂ ਜਿਹੜੀਆਂ ਉਹ ਦੁਕਾਨਦਾਰ ਨੂੰ ਦੇ ਦੇਵਾਂਗੇ। ਪਰ ਜੇਕਰ ਨਹੀਂ ਦੇਣਗੇ ਤੇ ਫਿਰ ਇਸੇ ਤਰ੍ਹਾਂ ਹੀ ਜਿਹੜਾ ਸੰਘਰਸ਼ ਉਹ ਜਾਰੀ ਰਹੇਗਾ। ਪੰਚਾਇਤ ਆ, ਅ, ਪਤਾ ਨਹੀਂ ਕਿੰਨਾ ਦਾ ਨਿਰਮਲ ਭੇਖ ਦੇ ਵਿੱਚ ਆ ਹੈ, ਤੇ ਉਹ ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈ ਨਾ ਜੀ। ਉਹ ਅਸੀਂ ਉਹਨੂੰ ਉਹ ਅਸੀਂ ਉਹ ਤੋਂ ਕੀ ਲੈਣਾ? ਜਾਇਦਾਦ ਗੁਰੂ ਘਰ ਦੀ ਆ, ਗੁਰੂ ਘਰ ਦੀ ਜਾਇਦਾਦ ਦੀਆਂ ਦੁਕਾਨਾਂ ਆ, ਕਿਰਾਇਆ ਦਿਓ ਤੇ ਆਨੰਦ ਲਓ। ਹਾਂਜੀ, ਬਾਬੇ ਨੂੰ ਕਿਉਂ ਕਿਰਾਇਆ ਦੇ ਰਹੇ ਜੇ? ਉਹਦੇ ਕੋਲ ਕੀ ਅਥਾਰਟੀ ਆ? ਮੈਂ ਸੈਕਟਰੀ ਆ, ਮੇਰੇ ਕੋਲ ਅਥਾਰਟੀ ਆ। ਮੈਨੇਜਰ ਆ ਇੱਥੋਂ ਦਾ ਗਾਂਧਾ ਸਾਹਿਬ ਦਾ, ਉਹਦੇ ਕੋਲ ਅਥਾਰਟੀ ਆ। ਦੂਜੇ ਬੰਦੇ ਕੋਲ ਕਿਉਂ ਅਥਾਰਟੀ ਹੈ ਜੀ? ਦੁਕਾਨਾਂ ਗੁਰੂ ਘਰ ਦੀਆਂ, ਉਹਨਾਂ ਨੂੰ ਰਸੀਦ ਮਿਲਦੀ ਆ।
SGPC ਨਾਲ ਡੇਰੇ ਦਾ ਵਿਵਾਦ ਚੱਲ ਰਿਹਾ ਸੀਗਾ। ਡੇਰੇ ਨੇ ਮੈਨੂੰ ਸਰਬਸੰਮਤੀ ਨਾਲ ਦੁਕਾਨਾਂ ਦਾ ਪ੍ਰਧਾਨ ਮਾਰਕੀਟ ਦਾ ਬਣਾਇਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਟਾਰਗੇਟ ਕੀਤਾ। ਆ ਕੇ ਮੇਰੇ ਕੋਲ ਸੌ ਡੇਢ ਸੌ ਬੰਦਾ ਹਥਿਆਰਾਂ ਨਾਲ ਲੈਸ ਸੀ, ਮੇਰੇ ਕੈਮਰੇ ਚੱਲਦੇ ਨੇ, ਆ ਕੇ ਮੈਨੂੰ ਖਿੱਚ ਲਿਆ। ਕਹਿੰਦੇ ਇਹਨੂੰ ਮਾਰ ਮੁਕਾ ਕੇ ਇੱਕ ਤਾਂ ਇਹਦੀ ਦੁਕਾਨ ਨੂੰ ਜਿੰਦਾ ਲਾ ਦਿਓ, ਠੀਕ ਹੈ ਜੀ। ਇੱਕ ਤਾਂ ਮੇਰੀ ਦੁਕਾਨ ਨੂੰ ਜਿੰਦਾ ਲਾਤਾ ਜੀ ਇਹਨਾਂ ਨੇ, ਠੀਕ ਹੈ। ਕਹਿੰਦੇ ਇਹਨੂੰ ਮਾਰ ਮੁਕਾ ਕੇ ਗੱਡੀ ਦੇ ਵਿੱਚ ਸੁੱਟ ਲਓ। ਪੂਰੇ ਹਥਿਆਰਾਂ ਨਾਲ ਲੈਸ ਸੀ, ਇਹਨਾਂ ਕੋਲ ਕਿਰਪਾਨਾਂ ਸੀ, ਇਹਨਾਂ ਕੋਲ ਹਥਿਆਰ ਸੀਗੇ। ਤੇ ਕਹਿੰਦੇ ਤੂੰ ਕੌਣ ਹੁੰਨਾ ਹੈਗਾ? ਕਹਿੰਦੇ ਡੇਰੇ ਦਾ ਡੇਰੇ ਨਾਲ ਸਾਡਾ ਵਿਵਾਦ ਹੈ, ਅਸੀਂ ਤੁਹਾਡੇ ਤੋਂ ਕਿਰਾਇਆ ਲਵਾਂਗੇ। ਇਹ SGPC ਦੇ ਆ- ਆ- ਆਪਣਾ ਇਹ ਹਾਰ ਚੁੱਕੀ ਹੈ ਜੀ, ਕੇਸ ਹਾਰ ਚੁੱਕੀ ਆ, ਹਾਈ ਕੋਰਟ 'ਚ ਇਹ ਕੇਸ ਹਾਰ ਚੁੱਕੀ ਸੀ, ਜਿਹਦੇ ਮਾਲਕ ਪਿਆਰਾ ਸਿੰਘ ਸੀਗੇ। ਇਹਨਾਂ ਨੇ ਫਿਰ ਸੁਪਰੀਮ ਕੋਰਟ 'ਚ ਕੇਸ ਚੱਲ ਕੀਤਾ। ਸੁਪਰੀਮ ਕੋਰਟ 'ਚ ਇਹਨਾਂ ਨੇ ਕੇਸ ਵਾਪਸ ਲੈ ਲਿਆ ਵੀ ਅਸੀਂ ਕੋਈ ਕੇਸ ਨਹੀਂ ਲੜਨਾ ਚਾਹੁੰਦੇ। ਉਸ ਤੋਂ ਬਾਅਦ ਸਾਰੇ ਦੁਕਾਨਦਾਰ, ਜਿੰਨੀ ਵੀ ਢਾਈ ਤਿੰਨ ਸੌ ਦੁਕਾਨ ਆ ਗਈ, ਸਾਰੇ ਕਿਰਾਇਆ ਪਿਆਰਾ ਸਿੰਘ ਨੂੰ ਦੇਣਾ ਸ਼ੁਰੂ ਕਰਤਾ ਜੀ। ਉਸ ਤੋਂ ਬਾਅਦ ਜਦੋਂ ਸਾਡੀ ਇੱਕ ਕਮੇਟੀ ਬਣੀ, ਉਸ ਤੋਂ ਬਾਅਦ ਆਉਣ ਸਾਰੇ ਇਹਨਾਂ ਨੇ ਸਾਡੇ ਤੇ ਧਾਵਾ ਬੋਲਤਾ। ਇਸ ਤਰ੍ਹਾਂ ਸੋਬਤੀ ਬੈਠੇ ਸੀਗੇ, ਜੇ ਅਸੀਂ ਉੱਥੋਂ ਨਾ ਬਚਦੇ, ਇਹਨਾਂ ਨੇ ਸਾਨੂੰ ਉੱਥੇ ਮਾਰ ਮੁਕਾ ਕੇ ਸੱਟ ਜਾਣਾ ਸੀਗਾ, ਕਿਉਂਕਿ ਐਸਜੀਪੀ ਦੇ ਹੁਣ ਵੀ ਤੁਸੀਂ ਗੁਰਦੁਆਰੇ 'ਚ ਜਾ ਕੇ ਦੇਖ ਲਓ, ਪੂਰੇ ਇਹਨਾਂ ਦੇ ਹਥਿਆਰ ਪਏ ਨੇ ਉੱਥੇ। ਇੱਥੇ ਵੀ ਹਥਿਆਰ ਲੈ ਕੇ ਆਏ ਨੇ, ਤੁਸੀਂ ਹੁਣੀ ਜਾ ਕੇ ਚੈੱਕ ਕਰ ਲਓ। ਸਾਰਾ ਜਿੰਨਾ ਵੀ ਹਥਿਆਰ ਹੈਗਾ, ਜਿੰਨੀਆਂ ਵੀ ਇਹਨਾਂ ਕੋਲ ਕਿਰਪਾਨਾਂ, ਜਿੰਨੇ ਵੀ ਹਥਿਆਰ ਨੇ, ਉਹ ਸਾਹਮਣੇ ਬਾਬਾ ਬੀ- ਅ, ਬੀਬੀ ਪ੍ਰਧਾਨ ਕੌਰ ਗੁਰਦੁਆਰੇ ਦੇ ਵਿੱਚ ਇਹਨਾਂ ਦੇ ਲੈਸ ਨਾਲ ਗੋ- ਉਹਦੇ ਨਾਲ ਹਥਿਆਰਾਂ ਨਾਲ ਲੈਸ ਹੋਏ ਬੈਠੇ ਨੇ। ਵਪਾਰੀ ਵੱਲੋਂ ਜੀ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਦੇਖੋ, ਅਸੀਂ ਕਿਰਾਏਦਾਰ ਹਾਂ, ਠੀਕ ਹੈ, ਅਸੀਂ ਮਾਲਕ ਥੋੜ੍ਹੀ ਹਾਂ। ਜਿਹੜਾ ਮਾਲਕ ਆ, ਪੁਲਿਸ ਪ੍ਰਸ਼ਾਸਨ, ਡੀਸੀ ਸਾਹਿਬ ਨੂੰ ਚਾਹੀਦਾ ਉਹ ਆ ਕੇ ਵਿੱਚ ਇੱਥੇ ਗੱਲ ਕਰਨ। ਜਿਹੜਾ ਮਾਲਕ ਅਸੀਂ ਉਹਨੂੰ ਕਿਰਾਇਆ ਦੇ ਦਾਂਗੇ। ਸਾਡਾ ਕੀ ਸਾਡਾ ਕੀ ਇਹ 'ਚ ਨੁਕਸਾਨ? ਸਾਡਾ ਕਿਉਂ ਨੁਕਸਾਨ ਕਰ ਰਹੇ ਨੇ? ਸਾਨੂੰ ਸਾਡਾ ਨੁਕਸਾਨ ਕਰਦਾ, ਸਾਡੀ ਲੱਤ ਬਾਂਹ ਤੋੜੇ, ਸਾਨੂੰ ਮਾਰ ਜਾਂਦੇ, ਅਸੀਂ ਕੀ ਕਰਦੇ? ਇਸ ਤਾਂ ਡਰਦੇ ਮਾਰੇ ਇਸ ਤਾਂ ਨਿੱਕ ਸਾਨੂੰ ਕੱਢ ਕੇ ਬਾਹਰ ਕੱਢ। ਪੁਲਿਸ ਕੋਈ ਮੌਕੇ ਤੇ ਨਹੀਂ ਪ- ਪਹੁੰਚੀ। ਮੇਰਾ ਮੇਰੇ ਕੋਲ ਫੋਨ ਨੰਬਰ ਦੀ ਡਿਟੇਲ ਆ, ਮੈਂ ਫੋਨ ਕੀਤਾ, ਡੀਐਸਪੀ ਸਾਹਿਬ ਨੇ ਫੋਨ ਨਹੀਂ ਚੱਕਿਆ, ਸਾਰਿਆਂ ਨੂੰ ਫੋਨ ਲਾਏ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਪੁਲਿਸ ਪਹੁੰਚੀ ਹੈ। ਪੁਲਿਸ ਆ ਕੇ ਹੁਣ ਐਂ ਕਹਿ ਰਹੀ ਆ ਵੀ ਤੁਸੀਂ ਸਾਡੇ ਦਫ਼ਤਰ 'ਚ ਆ ਜਾਓ, ਉੱਥੇ ਬਹਿ ਕੇ ਅਸੀਂ ਮਸਲਾ ਹੱਲ ਕਰਾਂਗੇ। ਉੱਥੇ ਕਿਉਂ ਕਰਾਂਗੇ? ਅਸੀਂ ਮਸਲਾ ਹੱਲ ਇੱਥੇ ਕਰਾਂਗੇ। ਜੋ ਸਾਡੀ ਮਾਰਕੀਟ ਨਾਲ ਧੱਕਾ ਹੋਇਆਗਾ, ਪੁਲਿਸ ਪ੍ਰਸ਼ਾਸਨ ਇੱਥੇ ਆਵੇ, ਇੱਥੇ ਆ ਕੇ ਪੁੱਛੇ ਵੀ ਕੀ ਗੱਲਬਾਤ ਹੋਈ ਹੈ, ਕੀ ਨੁਕਸਾਨ ਹੋਇਆ। ਵਪਾਰੀ ਬਾਈ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਚ- ਕੀਤੀ ਜਾਵੇ, ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਹੜੇ ਇਹ ਗੁੰਡਾਗਰਦੀ ਕਰਦੇ। ਇਹ ਗੁੰਡਾਗਰਦੀ ਇਹਨਾਂ ਨੇ ਇਹੀ ਗੁੰਡਾਗਰਦੀ ਅਕਾਲੀ ਦਲ ਦੇ ਰਾਜ ਵਿੱਚ ਵੀ ਕੀਤੀ ਸੀ, ਤਾਂ ਹੀ ਅੱਜ ਇਹ ਨੇ ਸੀਟਾਂ ਦੋ ਆਈਆਂ ਨੇਗੀਆਂ, ਤਿੰਨ ਆਈਆਂ ਨੇ। ਇਹਨਾਂ ਨੂੰ ਜ਼ੀਰੋ ਕਰਕੇ, ਤਾਂ ਹੀ ਇਹਨਾਂ ਇਹਨਾਂ ਦੀ ਬਦਮਾਸ਼ੀ ਕਰਕੇ ਇਹਨਾਂ ਨੇ ਹੁਣ ਬਦਮਾਸ਼ੀ ਇੱਥੇ ਸ਼ੁਰੂ ਕਰਤੀ ਇਹਨਾਂ ਨੇ ਦੁਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਨੂੰ ਅਹ, ਇਹ ਆਪਣਾ ਦੁਕਾਨਦਾਰਾਂ ਨਾਲ ਜੋ ਧੱਕਾ ਹੋ ਰਿਹਾ ਹੈ, ਉਹਦੇ ਸਬੰਧ ਵਿੱਚ ਇੱਥੇ ਆਇਆ। ਇਹ ਦੁਕਾਨਾਂ ਡੇਰਾ ਬਾਬਾ ਗਾਂਧਾ ਸਿੰਘ ਦੀਆਂ ਨੇ, ਡੇਰਾ ਬਾਬਾ ਗਾਂਧਾ ਸਿੰਘ ਦੀ ਅਧਿਕਾਰ ਹੈ। ਕਿਰਾਇਆ ਦੁਕਾਨਦਾਰ ਡੇਰਾ ਬਾਬਾ ਗਾਂਧਾ ਸਿੰਘ ਨੂੰ ਦੇ ਰਹੇ ਨੇ। ਸਰਜੀਤ ਸਿੰਘ ਮੈਨੇਜਰ ਸੌ ਦੋ ਸੌ ਬੰਦਾ ਲੈ ਕੇ ਇੱਥੇ ਕਿਰਪਾਨਾਂ ਨੰਗੀਆਂ ਲੈ ਕੇ, ਡਾਂਗਾਂ ਲੈ ਕੇ ਦੁਕਾਨਦਾਰਾਂ ਨੂੰ ਫੜ ਕੇ ਬਾਹਰ ਕੱਢਤਾ, ਉਹਨਾਂ ਦਾ ਸਮਾਨ ਤੋੜਤਾ, ਉਹਨਾਂ ਦੀ ਭੰਨ ਤੋੜ ਕਰਕੇ ਉਹਨਾਂ ਨੇ ਧੱਕੇ ਨਾਲ ਤਾਲੇ ਲਾਤੇ। ਇਹ ਧੱਕੇ ਨਾਲ ਤਾਲੇ ਲਾਉਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ। ਸ਼ਹਿਰ ਦੇ ਵਿੱਚ ਅੱਸੀ ਪਰਸੈਂਟ ਦੁਕਾਨਾਂ ਕਿਰਾਏ ਤੇ ਨੇ। ਜੇ ਕੋਈ ਕਿਸੇ ਦਾ ਭਾਈ ਫਰਜ਼ ਕਰੋ ਕੋਈ ਹੈਗਾ ਗੱਲਬਾਤ, ਉਹ ਕੋਰਟ 'ਚ ਜਾਂਦੇ ਨੇ, ਕੋਰਟ ਦੀ ਮਾਰਫਤ ਕਾਰਵਾਈ ਕਰਦੇ ਨੇ। ਜੇ ਇਹਨਾਂ ਨੂੰ ਕੋਈ ਅਧਿਕਾਰ ਹੈ, ਕੋਰਟ 'ਚ ਜਾਣ, ਤੇ ਇਹ ਗੁੰਡਾਗਰਦੀ ਨਹੀਂ ਕਰਨੀ ਚਾਹੀਦੀ। ਗੁੰਡਾਗਰਦੀ ਪ੍ਰਤੀ ਜੇ ਕਿਸੇ ਕਿਸਮ ਦੀ ਵੀ ਕੋਈ ਦੁਕਾਨਦਾਰ ਦੇ ਉੱਤੇ ਕੋਈ ਵਿਪਤਾ ਆਉਂਦੀ ਹੈ, ਜੋ ਕੋਈ ਆਉਂਦੀ ਹੈ, ਮੇਰਾ ਕਤਰਾ ਕਤਰਾ ਖੂਨ ਦਾ ਮਤਲਬ ਜਾਣੀ ਦੁਕਾਨਾਂਦਾਰ ਦੁਕਾਨਦਾਰਾਂ ਦੇ ਹੱਕ 'ਚ ਵਹਾ ਦੂੰਗਾ, ਪਿੱਛੇ ਨਹੀਂ ਹਟੂੰਗਾ।
ਪਰ ਇਹ ਕਹਿ ਰਹੇ ਨੇ SGPC ਦੁਕਾਨਾਂ ਨੇ, SGPC ਨੇ ਕਿਰਾਏ ਤੇ ਛੱਡਣੀਆਂ।
SGPC ਦਾ ਕੋਈ ਲੱਲਾ ਖੱਕਾ ਹੀ ਨਹੀਂ। ਕੀ ਮਤਲਬ ਹੈ SGPC ਦਾ? ਪੰਦਰਾਂ ਬਾਰਾਂ ਤੇਈ ਨੂੰ ਜਦੋਂ ਸੁਪਰੀਮ ਕੋਰਟ ਨੂੰ ਕੋਈ ਵੱਡਾ ਕੋਰਟ ਹੈ, ਸੁਪਰੀਮ ਕੋਰਟ 'ਚ ਜਦੋਂ ਇਹ ਕੇਸ ਡਿਸਮਿਸ ਹੋ ਗਿਆ, ਫਿਰ ਕੀ ਲੱਲਾ ਖੱਕਾ ਰਹਿ ਗਿਆ ਇਹਨਾਂ ਦਾ? ਦੁਕਾਨਾਂ ਡੇਰਾ ਬਾਬਾ ਗਾਂਧਾ ਸਿੰਘ ਦੇ ਨੇ, ਡੇਰਾ ਬਾਬਾ ਗਾਂਧਾ ਸਿੰਘ ਇਹਦਾ ਮਾਲਕ ਹੈ।
ਤੇ ਜਿਹੜੇ ਅੱਜ ਇਹਨਾਂ ਨੇ ਦੁਕਾਨਾਂ ਬੰਦ ਕਰਾਈਆਂ ਜ਼ਬਰਦਸਤੀ ਬੰਦ।
ਗੁੰਡਾਗਰਦੀ ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ, ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ ਪ੍ਰਸ਼ਾਸਨ ਨੂੰ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕਿਸੇ ਕਿਸਮ ਦਾ ਕਿਸੇ ਵਪਾਰੀ ਨਾਲ ਜਾਂ ਆਮ ਪਬਲਿਕ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਬਹੁਤਾ ਵੱਡਾ ਇਸ਼ੂ ਨਹੀਂ ਹੈਗਾ ਜੀ, ਇਹ ਇੱਕ ਦੀਵਾਨੀ ਮਾਮਲਾ ਹੈ। ਆਪਣੇ ਬਰਨਾਲੇ ਬੱਸ ਸਟੈਂਡ ਦੇ ਆਲੇ ਦੁਆਲੇ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਕਿ dera baba gandha ਜੋ ਡੇਰਾ ਹੈਗਾ ਸੀ ਉਹਦੇ ਜ਼ਮੀਨ ਦੇ ਉੱਤੇ ਬਣੀਆਂ ਨੇ, ਬਣਾਈਆਂ ਗਈਆਂ ਨੇ ਤੇ ਕਈ ਦਹਾਕਿਆਂ ਤੋਂ ਇੱਕ ਸਿਵਲ ਡਿਸਪਿਊਟ ਵੱਖ-ਵੱਖ ਅਦਾਲਤਾਂ ਦੇ ਵਿੱਚ ਜਿਹੜੇ ਚੱਲ ਰਹੇ ਨੇ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਪਾਸੇ ਆ ਤੇ dera baba gandha ਦੇ ਮਹੰਤ ਜਿਹੜੇ ਨੇ ਉਹ ਇੱਕ ਪਾਸੇ ਨੇ, ਉਹਨਾਂ ਦੇ ਵੀ ਦੋ ਧੜੇ ਨੇ। ਸੋ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਇਹ ਜਿਹੜੇ ਡਿਸਪਿਊਟ ਚੱਲਦੇ ਆ ਰਹੇ ਨੇ ਤੇ ਜਿਹੜੀਆਂ ਇਹ ਜ਼ਮੀਨਾਂ ਨੇ ਜਾਂ ਇਹ ਜਿਹੜੀਆਂ ਦੁਕਾਨਾਂ ਨੇ, ਇਹਨਾਂ ਦੇ ਜਿਹੜੇ ਕਬਜ਼ੇ ਵੀ ਜਿਹੜੇ ਆ ਉਹ ਵੱਖ-ਵੱਖ ਸਮਿਆਂ ਤੇ ਚੱਲ ਰਹੇ ਸੀਗੇ। ਜੋ ਮੌਜੂਦਾ ਮੁੱਦਾ ਹੈਗਾ, ਇਹ ਜੋ ਬੱਸ ਸਟੈਂਡ ਦੇ ਆਲੇ ਦੁਆਲੇ ਕੁਝ ਦੁਕਾਨਾਂ ਨੇ ਜਿਨ੍ਹਾਂ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਕਿਰਾਏ ਤੇ ਦਿੱਤਾ ਗਿਆ ਸੀਗਾ ਕੁਝ ਦੁਕਾਨਦਾਰਾਂ ਨੂੰ, ਕਾਫੀ ਲੰਬੇ ਸਮੇਂ ਤੋਂ ਲੀਜ਼ ਦੇ ਉੱਤੇ, ਜਿਵੇਂ ਬੜੇ ਨੋਮੀਨਲ ਕਿਰਾਏ ਦੇ ਉੱਤੇ ਦਿੱਤਾ ਗਿਆ ਹੋਇਆ ਹੈਗਾ। ਸੋ ਉਹ ਕਿਰਾਏ ਨੂੰ ਲੈ ਕੇ ਇਹਨਾਂ ਦਾ ਕੁਝ ਡਿਸਪਿਊਟ ਪੈਦਾ ਹੋਇਆ ਹੈਗਾ। ਕਿਰਾਏ ਜੋ ਸ਼੍ਰੋਮਣੀ ਕਮੇਟੀ ਵੱਲੋਂ ਇਹ ਐਲੀਗੇਸ਼ਨ ਲਾਏ ਜਾ ਰਹੇ ਨੇ ਕਿ ਦੁਕਾਨਦਾਰਾਂ ਨੇ ਉਹ ਕਿਰਾਏ ਨਹੀਂ ਭਰੇ, ਜਿਹਦੇ ਕਰਕੇ ਜੋ ਇਹਨਾਂ ਦੀ ਕਿਰਾਏਨਾਮੇ ਦੀ ਸ਼ਰਤ ਹੈ ਉਹਦੇ ਮੁਤਾਬਕ ਇਹਨਾਂ ਨੇ ਜਿੰਦੇ ਲਾਏ ਨੇ। ਜਿਹੜੇ ਦੁਕਾਨਦਾਰ ਨੇ ਉਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਬਿਨਾਂ ਦੱਸੇ ਪੁੱਛੇ ਜਿਹੜਾ ਉਹਨਾਂ ਦੀਆਂ ਦੁਕਾਨਾਂ ਦੇ ਉੱਤੇ ਜਿੰਦਰੇ ਲਾਏ ਗਏ ਨੇ। ਸੋ ਆਪਾਂ ਦੋਨਾਂ ਧਿਰਾਂ ਨਾਲ ਹੁਣ ਗੱਲਬਾਤ ਕਰ ਰਹੇ ਹਾਂ, ਦੋਨਾਂ ਦੀ ਮੀਟਿੰਗ ਕਰਾ ਕੇ ਜਿਹੜਾ ਕਿ ਬਿਲਕੁਲ ਜੋ ਲੀਗਲੀ ਸਹੀ ਇਹਦਾ ਹੱਲ ਕੱਢਿਆ ਜਾਏਗਾ ਤੇ ਮੁਕੱਦਮੇ ਨੂੰ ਰਿਜ਼ੋਲਵ ਕੀਤਾ ਜਾਏਗਾ। ਇਹ ਸਾਰਾ ਵੈਰੀਫਾਈ ਕਰ ਰਹੇ ਹਾਂ। ਦੇਖੋ, ਕੋਈ ਵੀ ਜੇ ਇਹੋ ਜਿਹੀ ਕਿਸੇ ਨੇ ਕੋਈ ਗਲਤ ਗੱਲ ਕੀਤੀ ਹੋਊਗੀ ਤਾਂ ਆਪਾਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਉਹਦੇ ਖਿਲਾਫ ਪਰਚਾ ਦੇ ਦਿਆਂਗੇ। ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਆਪਾਂ ਬਿਲਕੁਲ ਜਿਹੜੀਆਂ ਦੋਨੇ ਧਿਰਾਂ ਨੇ ਉਹਨਾਂ ਨੂੰ ਵੱਖ-ਵੱਖ ਕਰ ਦਿੱਤਾ ਹੈਗਾ ਆ। ਦੁਕਾਨਦਾਰ ਜਿਹੜੇ ਨੇ ਉਹ ਇੱਕ ਪਾਸੇ ਧਰਨਾ ਲਾ ਰਹੇ ਨੇ, ਜਿਹੜੇ ਸ਼੍ਰੋਮਣੀ ਕਮੇਟੀ ਤੇ ਉਹਨਾਂ ਦੀ ਟਾਸਕ ਫੋਰਸ ਹੈ ਉਹਨਾਂ ਨੂੰ ਅਲੱਗ ਕਰ ਦਿੱਤਾ ਗਿਆ। ਇਹਨਾਂ ਨੂੰ ਬਿਲਕੁਲ ਵੀ ਇੱਕ ਦੂਜੇ ਦੇ ਨਾਲ ਕੋਈ ਝੜਪ ਜਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਣ ਦਿੱਤੀ ਜਾਏਗੀ। ਜੇਕਰ ਕੋਈ ਇਹੋ ਜਿਹੀ ਮਾਹੌਲ ਨੂੰ ਖਰਾਬ ਕਰਦਾ ਹੈ ਜਾਂ ਹੋਰ ਵੀ ਅਫਵਾਹਾਂ ਫੈਲਾ ਕੇ ਜੇਕਰ ਕੋਈ ਭਾਈਚਾਰਕ ਸਾਂਝ ਨੂੰ ਖਰਾਬ ਕਰਦਾ, ਉਹਦੇ ਉਹਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।